C B C ਦਾ ਇਹ ਕਹਿਣਾ ਹੈ ਕਿ ਕੰਜ਼ਰਵੇਟਿਵਸ ਵੱਲੋਂ ਇੰਟਰਨਲ ਪੋਲਸ ਕਰਾਈਆਂ ਜਾ ਰਹੀਆਂ ਨੇ। Do you think that's true? ਉਹਨਾਂ ਨੇ ਇੱਕ ਵੈਸਟਰਨ ਕੈਨੇਡਾ ਦੇ ਵਿੱਚੋਂ ਕਿਸੇ ਸੋਰਸ ਨੂੰ ਕੋਟ ਕੀਤਾ, ਕੰਜ਼ਰਵੇਟਿਵ ਸੋਰਸ ਨੂੰ।
ਦੇਖੋ ਜੀ, the most important thing is ਵੀ ਤੁਸੀਂ ਆਮ ਬੰਦੇ ਨੂੰ ਪੁੱਛਦੇ ਆ ਨਾ, they will tell you ਵੀ ਪਿਛਲੇ ਨੌਂ ਸਾਲਾਂ ਦੇ ਵਿੱਚ ਕਿੰਨੀ ਉਹਨਾਂ ਨੇ ਹੁਣ ਕਿੰਨਾ ਸਟਰਗਲ ਕਰ ਰਹੇ ਨੇ, especially on the economic side of things, ਵੀ ਜਿੱਥੇ ਹੁਣ two million people a month are now food bank ਜਾਂਦੇ ਨੇ, ਲੋਕੀ ਆਪਦੇ ਘਰਾਂ ਦੀ ਪੇਮੈਂਟ ਨਹੀਂ ਅਫੋਰਡ ਕਰ ਸਕਦੇ, ਗਰੋਸਰੀ ਨਹੀਂ ਅਫੋਰਡ ਕਰ ਸਕਦੇ। ਇਹਦਾ ਸਾਰਾ ਜਿਹੜਾ ਆਰਕੀਟੈਕਟ ਆ, ਐਡਵਾਈਜ਼ਰ ਰਿਹਾ, ਉਹ ਮਾਰਕ ਕਾਰਨੀ ਰਿਹਾ ਤੇ ਜਿਹੜੇ ਫਾਈਨੈਂਸ ਮਿਨਿਸਟਰ ਰਹੇ ਆ, ਉਹ ਕ੍ਰਿਸਟੀਆ ਫਰੀਲੈਂਡ ਸੀ। ਸੋ ਇਹ ਦੋਨੇ ਜਾਣੇ, they're part of this mess. ਇਹਨਾਂ ਜਿਹੜਾ ਮੈਸ ਪਿਆ ਹੋਇਆ ਇੰਨਾ ਜ਼ਿਆਦਾ, these both of them have their hands on it. ਜਿਹੜੀ ਮਾਰਕ ਕਾਰਨੀ ਦੀ ਗੱਲ ਕਰਦੇ ਆ, ਇਹਦੇ ਵਿੱਚ ਸਾਰੇ ਕੈਬਨਿਟ ਮਿਨਿਸਟਰ ਜਿਨ੍ਹਾਂ ਨੇ ਇਹ ਮੈਸ ਪਾਇਆ, ਉਹੀ ਨੇ ਉਹਨੂੰ ਸਪੋਰਟ ਕਰ ਰਹੇ ਨੇ, ਰਾਈਟ?
ਹੂੰ
ਜਿੰਨੇ ਵੀ ਮੈਂਬਰਸ ਆਫ ਪਾਰਲੀਮੈਂਟ ਜਿਨ੍ਹਾਂ ਨੇ ਵੋਟਾਂ ਪਾਈਆਂ ਇਸ ਮੈਸ ਦੇ ਵਿੱਚ, ਉਹ ਉਹ ਹੀ ਉਹਨੂੰ ਮਾਰਕ ਕਾਰਨੀ ਨੂੰ ਸਪੋਰਟ ਕਰ ਰਹੇ ਆ। So at the end of the day, nothing has changed. ਤੇ ਇਹ ਨਹੀਂ ਕਹਿੰਦੇ ਵੀ ਅਸੀਂ ਕਾਰਬਨ ਟੈਕਸ ਨਹੀਂ ਲਿਆਉਣਾ, ਇਹ ਕਹਿੰਦੇ ਹੁਣ ਅਸੀਂ ਪੌਜ਼ ਕਰਾਂਗੇ, ਵੀ ਜਦੋਂ ਇਲੈਕਸ਼ਨ ਤੋਂ ਬਾਅਦ 'ਚ ਅਸੀਂ ਹੋਰ ਲਿਆਵਾਂਗੇ, and if you look into it, it's going to be bigger.
So are you saying ਕਿ ਕੰਜ਼ਰਵੇਟਿਵਸ ਹੁਣ ਵੀ ਜਿਹੜਾ ਇਲੈਕਸ਼ਨ ਹੈ, ਉਹ ਕਾਰਬਨ ਟੈਕਸ ਦੇ ਮੁੱਦੇ ਤੇ ਹੀ ਲੜਨਗੇ?
ਦੇਖੋ ਜੀ, it is a very important issue ਤੇ ਨੋਬਡੀ, ਕੋਈ ਨਹੀਂ ਬਲੀਵ ਕਰਦਾ ਵੀ ਜਿਹੜੇ ਕਾਰਬਨ ਟੈਕਸ ਇਹ ਇੰਨੇ ਚਿਰ ਤੋਂ ਮਾਰਕ ਕਾਰਨੀ ਤੇ ਕ੍ਰਿਸਟੀਆ ਫਰੀਲੈਂਡ ਡਿਫੈਂਡ ਕਰਦੇ ਰਹੇ, ਬਾਰ-ਬਾਰ ਕਹਿੰਦੇ ਸੀ ਵੀ actually Mark Carney is on the record in saying we carbon tax ਵਧਾਉਣਾ ਚਾਹੀਦਾ, ਵੀ ਹੁਣ ਕੋਈ ਬਲੀਵ ਕਰਦਾ ਵੀ ਉਹ ਕਹਿੰਦਾ ਵੀ ਹੁਣ ਵੀ ਮੈਂ ਬੰਦ ਕਰ ਦੂੰ? ਨੋ, ਉਹ ਕਹਿੰਦਾ ਵੀ ਅਸੀਂ ਪੌਜ਼ ਕਰਾਂਗੇ and he will bring it back bigger, so ਹੋਰ ਖਰਚਾ ਹੋ ਜਾਣਾ।
ਹੂੰ ਹੂੰ ਮਿਸਟਰ ਹਲਨ, ਤੁਸੀਂ ਕੰਜ਼ਰਵੇਟਿਵਸ ਦੇ Finance Critic ਹੋ ਤੇ ਫਾਈਨੈਂਸ ਦੇ ਨਾਲ ਜੇ ਆਪਾਂ ਗੱਲ ਸੰਬੰਧਿਤ ਕੋਈ ਵੀ ਕਰਾਂਗੇ ਤੇ ਜ਼ਿਕਰ ਜ਼ਾਹਰ ਗੱਲ ਹੈ ਕਿ ਟੈਰਿਫਸ ਦਾ ਜ਼ਿਕਰ ਹੋਏਗਾ, ਕਿ ਡੋਨਲਡ ਟਰੰਪ ਨੇ ਇਹ ਧਮਕੀ ਦਿੱਤੀ ਸੀ ਕਿ ਉਹ ਟੈਰਿਫਸ ਲਗਾ ਦੇਣਗੇ। ਟੈਰਿਫਸ ਦਾ ਖਤਰਾ ਹਾਲ ਦੀ ਘੜੀ ਤੀਹ ਦਿਨਾਂ ਵਾਸਤੇ ਟਲ ਗਿਆ ਹੈ। ਉਹਨਾਂ ਨੇ ਕਿਹਾ ਕਿ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਐਟਲੀਸਟ ਤੀਹ ਦਿਨਾਂ ਵਾਸਤੇ ਉਹ ਟੈਰਿਫ ਨਹੀਂ ਲਗਾਉਣਗੇ। Would you give credit to Justin Trudeau and his team ਕਿ ਉਹ ਇਹ ਜਿਹੜਾ ਤੀਹ ਦਿਨਾਂ ਦਾ ਪੌਜ਼ ਹਾਸਲ ਕਰਨ ਵਿੱਚ ਕਾਮਯਾਬ ਰਹੇ ਨੇ ਆਪਣੀ ਨੈਗੋਸੀਏਸ਼ਨ ਕਰਕੇ?
Look, ਜਿਹੜੀ ਕ੍ਰੈਡਿਟ ਦੇਣੀ ਆ, we should credit him for getting these tariffs put on in the first place.
ਹੂੰ
ਜਿਹੜਾ ਅਸੀਂ ਜਿਹੜੀਆਂ ਪਾਲਿਸੀਜ਼ ਤੋਂ ਡੋਨਲਡ ਟਰੰਪ ਤੇ ਅਮਰੀਕਨ ਐਡਮਿਨਿਸਟ੍ਰੇਸ਼ਨ ਫਰਸਟ੍ਰੇਟ ਹੋਏ ਸੀਗੇ, ਇੱਕ ਤਾਂ ਜਿਹੜਾ ਬਾਰਡਰ ਨਹੀਂ ਸਿਕਿਉਰ ਸਿਕਿਉਰ ਹੋਇਆ, ਡਰੱਗ ਪਾਲਿਸੀਜ਼, ਸਾਡਾ ਬਾਰਡਰ ਸਿਕਿਉਰ ਨਹੀਂਗਾ, ਉਹਦੇ ਵਿੱਚ there is free flow of drugs, ਸਾਡੀਆਂ ਜਿਹੜੀਆਂ ਗੱਡੀਆਂ ਚੋਰੀਆਂ ਹੁੰਦੀਆਂ ਐਂਡ ਇਲੀਗਲ ਗਨਸ। ਉਹ ਚੀਜ਼ਾਂ ਤੋਂ ਜਿਹੜੇ ਜਿਹੜੀ ਫਰਸਟ੍ਰੇਸ਼ਨ ਦੇ ਥਰੂ ਇਹਨਾਂ ਨੇ is one part of ਜਿਹੜੀ ਟੈਰਿਫਸ ਲੱਗੇ ਆ। And this is just a pause for thirty days, pause ਹੀ ਆ। It's not that ਕੁਛ you know you know ਘਟਿਆ for those tariffs. This is a, a made by Liberal problem, ਜਿਹੜੇ ਟੈਰਿਫਸ ਲੱਗੇ ਆ। We need to think Canada first. ਹੁਣ ਸਾਡੇ pierre poilievre Sahib, future prime minister, ਉਹਨਾਂ ਨੇ ਕੱਲ ਵੀ ਪਰਸੋਂ ਵੀ he he has made it very clear, ਅਸੀਂ ਇੱਕ ਤਾਂ ਜਿਹੜਾ ਜਿਹੜਾ ਜਿਹੜੇ ਸਾਡੇ ਮੇਨ ਰਿਸੋਰਸਸ ਆ ਕੈਨੇਡਾ ਦੇ ਵਿੱਚ, we need to make sure we're not reliant on just one country anymore. ਅਸੀਂ ਕੈਨੇਡਾ ਦੇ ਵਿੱਚ ਵੀ ਰਿਲਾਇੰਸ ਸਾਨੂੰ ਵਧਾਉਣਾ ਚਾਹੀਦਾ। How do we do that? Canada ਦੇ ਵਿੱਚ ਹੀ ਪ੍ਰੋਵਿੰਸਸ ਦੇ ਵਿੱਚ ਇੰਨਾ ਫ੍ਰੀ ਟ੍ਰੇਡ ਨਹੀਂ ਹੁੰਦਾ ਜਿੰਨਾ ਹੋਣਾ ਚਾਹੀਦਾ, because ਇਹਦੇ ਵਿੱਚ ਬੈਰੀਅਰਸ ਬਹੁਤ ਆ। ਅਸੀਂ ਇੱਕ ਕੈਨੇਡਾ ਫਰਸਟ ਅਪਰੋਚ ਲੈ ਕੇ ਉਹ ਜਿਹੜੇ ਬੈਰੀਅਰਸ ਆ, ਪਹਿਲਾਂ ਉਹਨਾਂ ਨੂੰ ਖਤਮ ਕਰਾਂਗੇ, ਤਾਂ ਕਿ ਵੀ ਜਿਹੜੇ ਜੀ ਡੀ ਪੀ ਆ ਸਾਡੀ, ਈਵਨ ਇੰਟਰਪ੍ਰੋਵਿੰਸ਼ੀਅਲੀ ਅਸੀਂ ਬਹੁਤ ਜ਼ਿਆਦਾ ਵਧਾ ਸਕਦੇ ਹਾਂ in the in the hundreds of billions of dollars। ਜਿਹੜਾ ਰੈਡ ਟੇਪ, ਬਿਊਰੋਕ੍ਰੇਸੀ ਦੇ ਨਾਲ ਉੱਦਾਂ ਹੀ ਉਹ ਜੀ ਡੀ ਪੀ ਨਹੀਂ ਵਧ ਰਿਹਾ ਐਂਡ ਰੈਵਨਿਊ ਨਹੀਂ ਵਧ ਰਿਹਾ। We can start with us, our Canada first. ਜਿਹੜੇ ਸਾਡੇ ਇੰਪੋਰਟੈਂਟ ਰਿਸੋਰਸ ਸੈਕਟਰ ਆ, ਜਿਹੜੇ ਪਿਛਲੇ ਨੌਂ ਸਾਲ ਤੋਂ ਐਨ ਡੀ ਪੀ ਤੇ ਲਿਬਰਲਸ ਨੇ ਦਬਾ ਕੇ ਰੱਖਿਆ, ਉਹ ਖਤਮ ਕਰਨਾ ਚਾਹੁੰਦੇ ਆ ਸਾਡਾ ਰਿਸੋਰਸ ਸੈਕਟਰ। ਉਹੀ ਜੇ ਅਨਲੀਸ਼ ਕਰੀਏ ਉਹਨੂੰ, ਉਹਨੂੰ ਸਪੋਰਟ ਕਰੀਏ, ਜਿਹੜੇ ਵੱਡੇ ਪ੍ਰੋਜੈਕਟ ਆ ਉਹਨਾਂ ਨੂੰ ਅਪਰੂਵ ਕਰਕੇ, ਤਾਂ ਕਿ ਵੀ ਜਿਹੜੇ ਸਾਡਾ ਇੱਥੋਂ ਜਿੰਨੇ ਵੀ ਸਾਡੇ ਪੈਰਾਂ ਦੇ ਥੱਲੇ ਰਿਸੋਰਸਸ ਆ, ਕ੍ਰਿਟੀਕਲ ਮਿਨਰਲਸ ਆ, ਉਹਨਾਂ ਨੂੰ ਜਾ ਕੇ ਅਸੀਂ ਪੂਰੀ ਦੁਨੀਆ ਨੂੰ ਵੇਚ ਸਕੀਏ, ਤਾਂ ਕਿ ਵੀ ਵਧੀਆ jobs.
Do you promise to build pipelines? Do you promise that?
Not just pipelines, hydro, nuclear, tidal wave projects. Justin Trudeau ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ, ਨੌ ਅੱਠ ਵਧੀਆ ਐਲ ਐਨ ਜੀ ਪ੍ਰੋਜੈਕਟਸ ਉਹਨਾਂ ਦੇ ਡੈਸਕ ਤੇ ਰੱਖੇ ਹੋਏ ਸੀਗੇ। They were ready for approval. ਉਹਨਾਂ ਨੇ ਅੱਜ ਤੱਕ ਇੱਕ ਵੀ ਨਹੀਂ ਪੂਰਾ ਪ੍ਰੋਜੈਕਟ ਖਤਮ ਕੀਤਾ। ਈਵਨ ਜਿਹੜੇ ਸਾਡੇ ਐਲਾਈਜ਼ ਆ, ਐਲਾਈਜ਼ ਸਾਨੂੰ ਪੁੱਛ ਰਹੇ ਆ ਵੀ ਤੁਸੀਂ ਐਲ ਐਨ ਜੀ ਦਿਓ, ਐਂਡ ਜਸਟਿਨ ਟਰੂਡੋ ਨੇ ਉਹਨਾਂ ਨੂੰ ਮੋੜਤਾ, ਕਹਿੰਦਾ ਵੀ ਕੋਈ ਬਿਜ਼ਨਸ ਕੇਸ ਨਹੀਂਗਾ। ਅਸੀਂ ਜਿੰਨੇ ਵੀ ਵੱਡੇ ਵਧੀਆ ਪ੍ਰੋਜੈਕਟਸ ਆ, ਉਹਨਾਂ ਨੂੰ ਅਸੀਂ ਗ੍ਰੀਨ ਲਾਈਟ ਕਰਾਂਗੇ, ਇੱਕ ਵਧੀਆ ਮੇਨ ਸਟ੍ਰੀਮ ਕਰਾਂਗੇ ਪ੍ਰੋਜੈਕਟ ਨੂੰ, because ਅੱਜ ਦੀ ਡੇਟ ਦੇ ਵਿੱਚ ਕੋਈ ਇੱਥੇ ਇਨਵੈਸਟ ਨਹੀਂ ਕਰਨਾ ਚਾਹੁੰਦਾ। ਇੱਥੇ ਰੈਗੂਲੇਸ਼ਨ ਵੀ ਬਹੁਤ ਆ ਤੇ ਜਦੋਂ ਵੀ ਕੋਈ ਇਨਵੈਸਟ ਕਰਦਾ, ਉਹਨਾਂ ਨੂੰ ਕੋਈ ਫਾਇਦਾ ਨਹੀਂ ਦਿਸਦਾ। We need to get rid of those barriers that have been built up. ਜਿਹੜੀ ਬਿੱਲ ਸੀ ਸਿਕਸਟੀ ਨਾਈਨ ਆ, ਉਹਨੂੰ ਖਤਮ ਕਰਾਂਗੇ as a as a common sense Conservative government, ਤਾਂ ਕਿ ਵੀ ਅਸੀਂ ਆਪਣੇ ਰਿਸੋਰਸਸ ਦੁਨੀਆ ਨੂੰ ਵੇਚੀਏ, ਵਧੀਆ ਪੇਚੈਕਸ, ਵਧੀਆ ਜੌਬਾਂ, ਵਧੀਆ ਇਕਨੋਮੀ ਇੱਥੇ ਆਪ ਚਲਾਈਏ, ਤਾਂ ਕਿ ਅਸੀਂ ਇੱਕ ਇੰਡੀਪੈਂਡੈਂਸ ਦਿਖਾਈਏ ਪੂਰੀ ਦੁਨੀਆ ਨੂੰ।
ਅਸੀਂ ਅੱਜ ਆਪਣੇ ਸਵੇਰ ਵਾਲੇ ਸ਼ੋਅ ਦੇ ਵਿੱਚ ਰਿਸੋਰਸਸ ਬਾਰੇ ਗੱਲ ਕਰ ਰਹੇ ਸੀ, ਨੈਚੁਰਲ ਰਿਸੋਰਸਸ ਬਾਰੇ, ਤੇ ਸਾਡੇ ਲਿਸਨਰਸ ਨੇ ਟੈਕਸਟ ਕਰਕੇ ਕਿਹਾ, ਕਹਿੰਦੇ ਕਿ all politicians are the same, ਕਿ ਕੰਜ਼ਰਵੇਟਿਵਸ ਨੇ ਸਟੀਵਨ ਹਾਰਪਰ ਵੇਲੇ ਕਹਿੰਦੇ ਨੈਚੁਰਲ ਰਿਸੋਰਸਸ ਵਾਸਤੇ ਕੁਝ ਨਹੀਂ ਕੀਤਾ। What would you say to that, Mister Uppal?
Absolutely not ਜੀ। ਉਦੋਂ ਦੀ development C, like we said, L N G ਦੇ ਪ੍ਰੋਜੈਕਟ ਉਦੋਂ ਰੈਡੀ ਟੂ ਗੋ ਸੀਗੇ, ਤਿਆਰ ਸੀਗੇ, ਇਹਨਾਂ ਨੇ ਹੁਣ ਨਹੀਂ ਦਿੱਤੇ। ਤੁਸੀਂ ਦੇਖੋ ਜੀ, ਅੱਜ ਦੇ ਡੇਟ ਈਵਨ B C ਦੇ ਵਿੱਚ there are projects ਵੀ ਜਿਹੜੇ ਰੈਡੀ ਟੂ ਗੋ ਹੋ ਸਕਦੇ ਆ, ਪਰ Right now ਇਸ ਲਿਬਰਲ ਗਵਰਨਮੈਂਟ ਥੱਲੇ ਮਾਈਨ ਅਪਰੂਵ ਕਰਵਾਉਣੀ ਹੋਵੇ ਨਾ, ਪੰਦਰਾਂ ਤੋਂ ਵੀਹ ਸਾਲ ਦੀ ਪਰਮਿਟ ਟਾਈਮਿੰਗ ਆ। ਪੰਦਰਾਂ ਤੋਂ ਵੀਹ ਸਾਲ, that's ਰਿਡਿਕੂਲਸ। ਕੌਣ ਇੰਨੇ ਜ਼ਿਆਦਾ ਪੈਸੇ ਲਾਊ? ਪੰਦਰਾਂ ਸਾਲ ਵੇਟ ਕਰਨਗੇ ਤੇ ਫਿਰ ਉਹ ਦੇਖਣਗੇ ਵੀ ਸਾਡਾ ਪ੍ਰੋਜੈਕਟ ਅਪਰੂਵ ਹੋਇਆ ਕਿ ਨਹੀਂ ਹੋਇਆ। ਉਹ ਕੁਝ ਮਹੀਨੇ ਲੱਗਣੇ ਚਾਹੀਦੇ ਆ। We will make that happen ਵੀ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਨੇ, ਜਿਹਦੇ ਵਿੱਚ hundreds of jobs, thousands of jobs ਹੋਣਗੀਆਂ, good good paying jobs in British Columbia and across the country, ਕੁਝ ਮਹੀਨਿਆਂ ਦੇ ਵਿੱਚ ਅਪਰੂਵਲ ਹੋਣ ਲੱਗ ਜਾਣਗੇ, because ਇਹ ਜਿਹੜੇ ਇਹਨਾਂ ਨੇ ਨਾ ਰੈਡੀਕਲ ਐਨਵਾਇਰਮੈਂਟਲ ਜਿਹੜੇ ਅਪਰੋਚ ਆ, ਉਹ ਜਮਾਂ ਹੀ ਬੰਦ ਕਰ ਦੇਣੀ। ਜਿਵੇਂ ਜਸਰਾਜ ਨੇ ਕਿਹਾ ਸੀ ਕਿ bill C sixty nine, the Liberals brought that in. ਉਹਨਾਂ ਨੇ ਇਹ ਸਪੈਸ਼ਲ ਬਿੱਲ ਲਿਆਂਦਾ। ਉਸ ਬਿੱਲ ਕਰਕੇ ਰੈਗੂਲੇਸ਼ਨ ਇੰਨੀ ਜ਼ਿਆਦਾ ਵੱਧ ਗਈ, ਕੋਈ ਵੱਡਾ ਪ੍ਰੋਜੈਕਟ ਬਿਲਡ ਹੀ ਨਹੀਂ ਹੁੰਦਾ, ਨਾ ਕੋਈ ਇਨਵੈਸਟਮੈਂਟ ਕਰਨ ਨੂੰ ਤਿਆਰ ਆ, because ਉਹ ਜਦੋਂ ਇਨਵੈਸਟਮੈਂਟ ਕਰਦੇ ਆ, put in hundreds of millions of dollars, even a billion dollars, ਤੇ ਮਗਰੋਂ ਉਹਨਾਂ ਦੇ ਕਰੋ ਵੀ ਰੂਲਸ ਇੰਨੇ ਜ਼ਿਆਦਾ ਚੇਂਜ ਹੁੰਦੇ ਰਹਿੰਦੇ ਆ, ਉਹਨਾਂ ਦਾ ਪ੍ਰੋਜੈਕਟ ਨਹੀਂ ਅਪਰੂਵ ਹੁੰਦਾ। ਟੈਕ ਫਰੰਟੀਅਰ ਮਾਈਨ ਦਾ ਇੰਦਾ ਹੀ ਹੋਇਆ ਵਾ।
As a, and as a reminder, um, it was under Stephen Harper ਸਾਹਿਬ ਦੇ ਥੱਲੇ ਉਦੋਂ ਇਹ ਵਧੀਆ ਇੱਕ ਪ੍ਰੋਸੈਸ ਹੈ ਇਹਨਾਂ ਨੇ ਇਹ ਲੈ ਕੇ ਆਏ ਸੀਗੇ। ਟਿਮ ਭਾਜੀ ਉਦੋਂ ਮਿਨਿਸਟਰ ਹੁੰਦੇ ਸੀਗੇ। ਇੱਕ ਪ੍ਰੋਜੈਕਟ ਤੇ ਇੱਕ ਸਟ੍ਰੀਮਲਾਈਨ ਹੁੰਦਾ ਸੀਗਾ, ਇੱਕੋ ਹੀ ਅਪਰੂਵਲ ਹੁੰਦਾ ਸੀਗਾ, ਵਨ ਇਨਵਾਇਰਮੈਂਟਲ, ਨਾਟ ਮਲਟੀਪਲ, ਜਿੱਦਾਂ ਹੁਣ ਇਹ ਲੈ ਕੇ ਆਏ ਆ ਬਿੱਲ ਸੀ ਸਿਕਸਟੀ ਨਾਈਨ ਦੇ ਥੱਲੇ, ਐਂਡ you have assurance ਵੀ ਤੁਹਾਡੇ ਪ੍ਰੋਜੈਕਟ ਦੇ ਵਿੱਚ ਹਾਂ ਜਾਂ ਨਾ ਆ।
ਅੱਛਾ, ਇੱਕ ਗੱਲ ਦੱਸੋ ਕਿ ਅੱਜ C B C ਵਾਲਿਆਂ ਨੇ ਇਹ ਵੀ ਦੱਸਿਆ, ਮੀਡੀਆ ਦੇ ਹੱਥ ਇੱਕ ਡਾਕੂਮੈਂਟ ਲੱਗਿਆ ਕਿ ਡੋਮਿਨਿਕ ਲੇਬਲਾਂ ਉਹ ਸਾਰੇ ਮਿਨਿਸਟਰਸ ਨੂੰ ਪੁੱਛਦੇ ਫਿਰਦੇ ਨੇ ਕਿ ਜੇ ਬਜਟ ਪੇਸ਼ ਕਰਨਾ ਪੈਂਦਾ ਤੇ ਪ੍ਰਾਇਓਰਟੀਜ਼ ਕਿਹੜੀਆਂ-ਕਿਹੜੀਆਂ ਹੋਣ, ਪੈਸੇ ਕਿੱਥੇ ਖਰਚੇ ਜਾਣ। ਤੁਸੀਂ Finance Critic ਹੋ, ਤੁਹਾਡੇ ਤੋਂ ਪੁੱਛਿਆ ਉਹਨਾਂ ਨੇ?
ਬਿਲਕੁਲ ਨਹੀਂ ਜੀ। And to be honest with you, ਪਿਛਲੇ ਨੌਂ ਸਾਲ ਤੋਂ ਦੇਖ ਲਓ, ਇਹਨਾਂ ਨੇ ਨਾ ਤਾਂ ਕਦੀ ਕੋਈ ਬਜਟ ਬੈਲੈਂਸ ਕੀਤਾ, ਐਂਡ ਜਿੰਨੇ ਆਊਟ ਆਫ ਕੰਟਰੋਲ ਡੈਫਿਸਿਟਸ ਇਹਨਾਂ ਨੇ ਕੀਤੇ ਆ ਪਿਛਲੇ ਨੌਂ ਸਾਲ ਤੋਂ। ਜਸਟਨ ਟਰੂਡੋ ਸਾਹਿਬ ਹੀ ਸੀਗੇ ਜਿਹੜੇ ਕਹਿੰਦੇ ਸੀ ਵੀ ਬਜਟ ਜਿਹੜੇ ਆ ਉਹ ਆਪੇ ਬੈਲੈਂਸ ਹੋ ਜਾਂਦੇ ਆ। ਐਂਡ ਜਿਹੜੀ ਇਹਨਾਂ ਦੀ ਡੈਫਿਸਿਟ ਸਪੈਂਡਿੰਗ ਆ ਪਿਛਲੇ ਨੌਂ ਸਾਲ ਤੋਂ, ਉਹਦੇ ਕਰਕੇ ਹੀ ਪਿਛਲੇ ਸਪੈਸ਼ਲੀ ਪੰਜ ਸਾਲ ਤੋਂ, ਜਿਹਦੇ ਵਿੱਚ ਮਾਰਕ ਕਾਰਨੀ ਇਹਨਾਂ ਦਾ ਮੇਨ ਐਡਵਾਈਜ਼ਰ ਆ ਟਵੰਟੀ ਟਵੰਟੀ ਤੋਂ, ਟਵੰਟੀ ਟਵੰਟੀ ਤੋਂ ਬਾਅਦ ਕੀ ਹੋਇਆ? ਚਾਲੀ ਸਾਲਾਂ ਤੋਂ ਬਾਅਦ ਇੰਨੀ ਹਾਈ ਇਨਫਲੇਸ਼ਨ ਐਂਡ ਸਭ ਤੋਂ rapid bank interest rate hikes in Canadian history. ਹੁਣ ਜਿਹੜੀ ਅਸੀਂ ਫੂਡ ਬੈਂਕਸ ਦੀ ਗੱਲ ਕਰਦੇ ਆ, ਜਿਹੜੀ ਟਿਮ ਭਾਜੀ ਕਰ ਨੇ ਕੀਤੀ ਆ, those are the things that are leading to ਜਿਹੜੇ ਹੁਣ ਫੂਡ ਬੈਂਕਸ ਨੂੰ ਜਾ ਰਹੇ ਆ, ਜਿਹੜਾ ਕਾਰਬਨ ਟੈਕਸ ਵਧਾ ਰਹੇ ਆ ਹਰੇਕ ਸਾਲ, ਇੱਕ ਹੋਰ ਕਾਰਬਨ ਟੈਕਸ ਜਿਹੜਾ ਲਾਇਆ ਆ। These deficits are the reason why there is so much misery in this country.
ਹੂੰ ਅੱਛਾ ਉੱਪਲ ਸਾਹਿਬ, ਦੇਖੋ, ਇੱਕ ਬੜਾ ਗੱਲ ਚੱਲਦੀ ਸੀ ਕਿ pierre poilievre ਆਪਣੀ ਪਲੇਬੁੱਕ ਦੇ ਜਿਹੜੇ ਸਾਰੇ ਪੇਜਸ ਨੇ ਰਿਵੀਲ ਕਰ ਰਹੇ ਨੇ। ਉਹਨਾਂ ਨੂੰ ਇੱਕ ਸਾਬਕਾ ਪ੍ਰਧਾਨ ਮੰਤਰੀ ਨੇ, ਕੰਜ਼ਰਵੇਟਿਵ ਨਹੀਂ, ਇੱਕ ਸਲਾਹ ਵੀ ਦਿੱਤੀ ਸੀ ਕਿ Being in opposition, just oppose, ਆਪਣੇ ਜਿਹੜੇ ਪਲਾਨਸ ਨੇ ਉਹ ਰਿਵੀਲ ਨਾ ਕਰੋ। ਇੱਕ ਕੰਸਰਨ ਬਣ ਗਿਆ, there is a chance Pierre Poilievre might peak too soon. ਹੁਣ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਜੋ ਹਲਨ ਸਾਹਿਬ ਨੇ ਜੋ ਮੈਂਸ਼ਨ ਕੀਤਾ ਕਿ ਸਰਕਾਰ ਖਰਚੇ ਕਰਦੀ ਰਹੀ ਹੈ, ਹੁਣ ਜੋ ਡੋਮਿਨਿਕ ਲੇਬਲਾਂ ਨੇ ਜੋ ਸਲਾਹਾਂ ਮੰਗੀਆਂ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜੋ ਤੁਹਾਡੀਆਂ ਪ੍ਰਾਇਓਰਟੀਜ਼ ਹੋਣ ਖਰਚਿਆਂ ਵਾਲੀਆਂ, it should fall into one of the three categories. ਉਹ ਕਿਹੜੀਆਂ ਕਿਹੜੀਆਂ ਨੇ? ਉਹ ਤੁਹਾਡੀ ਪਲੇ ਬੁੱਕ ਦੇ ਵਿੱਚੋਂ ਹੀ ਹੁਣ ਖੇਡ ਰਹੇ ਨੇ। ਕਹਿੰਦੇ ਉਹ ਅਫੋਰਡੇਬਿਲਿਟੀ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ, ਉਹ ਪ੍ਰੋਡਕਟਿਵਿਟੀ, ਕੰਪੈਟੀਟਿਵਨੈਸ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ, ਜਾਂ ਫਿਰ response to Canada U S situation right now. ਹੁਣ ਉਹ ਤੁਹਾਡੀ ਪਲੇ ਬੁੱਕ ਦੇ ਵਿੱਚੋਂ ਹੀ ਉਹ ਪੱਤਾ ਖੇਡ ਰਹੇ ਨੇ। ਉਹਨਾਂ ਨੂੰ ਤੁਸੀਂ ਜਸਟਿਨ ਟਰੂਡੋ ਨੂੰ ਟਾਰਗੇਟ ਕੀਤਾ, ਉਹਨਾਂ ਨੇ ਜਸਟਿਨ ਟਰੂਡੋ ਨੂੰ ਸਾਈਡ ਤੇ ਹਟਾਤਾ। ਤੁਸੀਂ ਕਾਰਬਨ ਟੈਕਸ ਨੂੰ ਟਾਰਗੇਟ ਕੀਤਾ, ਉਹਨਾਂ ਨੇ ਕਾਰਬਨ ਟੈਕਸ ਦਾ ਮੁੱਦਾ ਲੱਗ ਰਿਹਾ, ਪਰਸੈਪਸ਼ਨ ਇਦਾਂ ਦੀ ਬਿਲਡ ਹੋ ਰਹੀ ਹੈ ਕਿ ਉਹਨਾਂ ਨੇ ਸਾਈਡ ਤੇ ਰੱਖਤਾ। ਹੁਣ ਤੁਹਾਡੀ ਪਲੇ ਬੁੱਕ ਦੇ ਵਿੱਚੋਂ ਹੀ ਉਹ ਪ੍ਰੋਡਕਟਿਵਿਟੀ, ਕੰਪੈਟੀਟਿਵਨੈਸ ਦੀ ਗੱਲਾਂ ਕਰ ਰਹੇ ਨੇ। Do you see this as a challenge ਕਿ ਤੁਹਾਡੇ ਕੋਲ ਮੁੱਦਿਆਂ ਦੀ ਘਾਟ ਤਾਂ ਨਹੀਂ ਹੋ ਜਾਏਗੀ?
Not at all ਜੀ। ਦੇਖੋ ਜੀ, ਇਹ ਨਹੀਂ ਨਹੀਂ ਜੀ, ਦੇਖੋ ਜੀ, ਇਹ ਜਿਹੜੇ liberal party ਹੈ ਨਾ, ਇਹ ਗੱਲਾਂ ਬਹੁਤ ਕਰਦੇ ਨੇ, ਬਟ ਇਹਨਾਂ ਦੇ ਜਿਹੜੇ ਕਹਿ ਲਓ ਵੀ ਐਕਚੁਅਲ ਰਿਜ਼ਲਟ ਉਹ ਕਦੇ ਨੇੜੇ ਵੀ ਨਹੀਂ ਹੁੰਦੇ।
ਹੂੰ
ਇਹਨਾਂ ਨੇ ਹਾਊਸਿੰਗ ਤੇ hundreds of millions of dollars ਖਰਚਾ ਕੀਤਾ, ਬਿਲੀਅਨਸ ਆਫ ਡਾਲਰਸ ਖਰਚਾ ਕੀਤਾ, ਤੇ ਹੋਇਆ ਕੀ ਆ? ਹਾਊਸਿੰਗ ਅਫੋਰਡੇਬਿਲਟੀ ਹੋਰ ਉਹ ਤੋਂ ਵੀ ਜ਼ਿਆਦਾ ਹੋ ਗਈ, ਰਾਈਟ? ਇਹਨਾਂ ਦੀ ਗੱਲ ਇਹ ਆ ਵੀ ਇਹਨਾਂ ਤੋਂ ਐਕਸੀਕਿਊਸ਼ਨ ਨਹੀਂ ਕਰ ਹੁੰਦੇ। ਇਹ ਖਰਚਾ ਬਹੁਤ ਜ਼ਿਆਦਾ ਕਰ ਦਿੰਦੇ ਆ, ਡੈਟ ਵਧਾ ਦਿੰਦੇ ਆ, ਡੈਫਿਸਿਟ ਵੱਧ ਰਿਹਾ, ਪਰ ਲੋਕ ਉਹ ਤੋਂ ਵੀ ਜ਼ਿਆਦਾ ਔਖੇ ਨੇ। ਇਹਨਾਂ ਨੇ ਗਵਰਨਮੈਂਟ ਦੇ EMPLOYEES ਬਹੁਤ ਜ਼ਿਆਦਾ ਵਧਾ ਦਿੱਤੇ, ਗਵਰਨਮੈਂਟ ਦਾ ਖਰਚਾ ਵਧਾ ਦਿੱਤਾ, ਪਰ ਆਪਣੇ ਕੋਲ ਸਰਵਿਸਿਜ਼ ਫਿਰ ਵੀ ਅੱਗੇ ਨਾਲੋਂ ਘਟੇ ਹੋਏ ਆ। So at the end of the day, ਇਹ ਕਹਿਣ ਕਹਿਣ ਦੇ ਵਿੱਚ ਗੱਲ ਹੋਰ ਹੁੰਦੀ ਆ ਤੇ ਕਰਨ 'ਚ ਗੱਲ ਹੋਰ ਹੁੰਦੀ ਆ। ਇਹ ਸਿਰਫ ਇਹ ਨਹੀਂ ਵੀ ਉਹ ਕਹਿੰਦੇ ਵੀ ਅਸੀਂ ਤੁਹਾਡੀ ਪਲੇਬੁੱਕ ਵਰਤ ਲਈ, it's the players, the players are the problem.
ਹੂੰ ਹੂੰ ਅੱਛਾ ਹਲਨ ਸਾਹਿਬ, ਇਹ ਦੱਸੋ ਕਿ ਹੁਣ ਡੈਨੀਅਲ ਸਮਿਥ, ਤੁਹਾਡੇ ਸੂਬੇ ਦੇ ਪ੍ਰੀਮੀਅਰ, ਉਹ ਇਹ ਕਹਿ ਰਹੇ ਨੇ ਕਿ ਟੈਰਿਫਸ ਤੀਹ ਦਿਨਾਂ ਵਾਸਤੇ ਟਲ ਗਈਆਂ ਤੇ ਹੁਣ ਮੈਂ ਪ੍ਰੀਮੀਅਰਸ ਨੂੰ ਤੇ ਫੈਡਰਲ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਾਂਗੀ ਕਿ they should dial down the rhetoric now, ਇਹਨੂੰ ਥੋੜਾ ਡੀ ਐਸਕੇਲੇਟ ਕੀਤਾ ਜਾਵੇ, ਕਿ ਡੋਨਲਡ ਟਰੰਪ ਨੂੰ ਬਾਰ-ਬਾਰ ਇਹ ਨਾ ਕਿਹਾ ਜਾਵੇ ਕਿ ਸਾਡਾ ਡਾਲਰ ਫਾਰ ਡਾਲਰ ਰਿਸਪਾਂਸ ਹੋਏਗਾ, ਅਸੀਂ ਕਾਊਂਟਰ ਟੈਰਿਫਸ ਲਗਾਵਾਂਗੇ, ਕਿ we should dial it down now. Does Conservative Party agree with Danielle Smith on this?
Look, ਜਿਹੜਾ ਜਿਹੜੀ ਪਹਿਲਾਂ ਤਾਂ ਤੁਸੀਂ ਗੱਲ ਕੀਤੀ about about just how we dealt with the U S. ਹੁਣ ਪਿਛਲੇ ਕਈ ਸਾਲ ਤੋਂ liberal party ਬਹੁਤ ਗਲਤ ਸ਼ਬਦਾਂ ਦੇ ਨਾਲ ਡੋਨਲਡ ਟਰੰਪ ਬਾਰੇ ਬੋਲਦੇ ਰਹੇ ਆ। It was not the right way of handling that. ਜੇ ਤੁਸੀਂ ਹਾਊਸ ਆਫ ਕਾਮਨਸ ਦੇ ਵਿੱਚ ਦੇਖੋ, ਹਮੇਸ਼ਾ ਡੋਨਲਡ ਟਰੰਪ ਨੂੰ ਬਹੁਤ ਬੁਰਾ ਕਹਿੰਦੇ ਹੁੰਦੇ ਸੀਗੇ। That's not the way you're supposed to deal with someone who's going to come in as as president. ਸਾਡੇ ਲੀਡਰ ਸਾਹਿਬ ਬਹੁਤ ਕਲੀਅਰ ਨੇ, we will deal with it with a with a very strong response. ਉਹ ਹੋਊਗਾ ਡਾਲਰ ਫॉर ਡਾਲਰ, But more importantly, ਜਿਹੜੀ ਮੈਂ ਗੱਲ ਕੀਤੀ ਆ about independence, we need to keep a focus on that. Interprovincial ਦੀ ਜਿਹੜੀ ਫੋਕਸ ਹੋਊਗੀ ਸਾਡੀ ਫ੍ਰੀ ਟ੍ਰੇਡ, ਜਿਹੜੀਆਂ ਫ੍ਰੀ ਟ੍ਰੇਡ ਅਗਰੀਮੈਂਟਸ ਆ province to province to province। ਜੇ ਮੈਂ ਟਰੱਕਿੰਗ ਦੀ ਗੱਲ ਕਰਾਂ, ਟਰੱਕਿੰਗ ਦੇ ਵਿੱਚ there is different rules for different provinces। ਉਹਦੇ ਨਾਲ ਖਰਚਾ ਵੀ ਵੱਧ ਜਾਂਦਾ, ਰੈਡ ਟੇਪ, ਬਿਊਰੋਕ੍ਰੇਸੀ ਬਹੁਤ ਜ਼ਿਆਦਾ ਵੱਧ ਜਾਂਦੀ ਆ ਤੇ ਜਿਹੜਾ ਬਿਜ਼ਨਸ ਆ ਉਹ ਘਟ ਜਾਂਦਾ। ਉਹ ਜਿਹੜੇ ਬੈਰੀਅਰਸ ਆ ਸਾਡੇ ਲਈ, ਉਹਨਾਂ ਨੂੰ ਹਟਾਉਣੇ ਬਹੁਤ ਜ਼ਿਆਦਾ ਜ਼ਰੂਰੀ ਆ। ਉਹ as Prime Minister Pierre Poilievre will do that, ਤਾਂ ਕਿ ਵੀ at least one of the best nations we can trade with is Canada, is within Canada. ਸਾਡੇ ਰਿਸੋਰਸਸ ਵੀ ਇੱਥੇ ਆ, ਬਹੁਤ ਕੁਛ ਹੈ ਇੱਥੇ, we can free trade with each other. ਜਿੰਨਾ ਅਸੀਂ ਇੰਡੀਪੈਂਡੈਂਸ ਦਿਖਾਵਾਂਗੇ, then we can be a, a leader on the world stage too. ਇੱਕ ਚੀਜ਼ ਜ਼ਰੂਰ ਆ ਵੀ ਪਿਛਲੇ ਨੌਂ ਸਾਲ ਤੋਂ ਲਿਬਰਲ ਸਰਕਾਰ ਦੇ ਥੱਲੇ ਕੈਨੇਡਾ ਇੱਕ ਸੀਰੀਅਸ ਕੰਟਰੀ ਨਹੀਂ ਰਿਹਾ। ਜਿਹੜੇ ਸਾਡੇ ਐਲਾਈਜ਼ ਆ, U S or anyone else, ਉਹ ਸਾਨੂੰ ਸੀਰੀਅਸ ਨਹੀਂ ਲੈਂਦੇ। ਜੇ ਕੋਈ ਵੀ ਗੱਲ ਕਰਦਾ ਕੈਨੇਡਾ ਦਾ outside of Canada, we don't we, we don't get the recognition we should, ਜਿਹੜਾ ਪਹਿਲਾਂ ਹੁੰਦਾ ਸੀਗਾ ਪ੍ਰਾਈਮ ਮਿਨਿਸਟਰ ਸਟੀਵਨ ਹਾਰਪਰ ਵੇਲੇ। We need to bring that seriousness back, ਤਾਂ ਕਿ ਵੀ ਜਦੋਂ ਇਹ ਇਦਾਂ ਦੀਆਂ ਡਿਸਐਗਰੀਮੈਂਟਸ ਹੁੰਦੀਆਂ, we have a better way to deal with the, our allies.
Mister Hallan, ਅਸੀਂ ਕੁਝ ਹਫ਼ਤੇ ਪਹਿਲਾਂ ਇਸੇ ਸ਼ੋਅ ਦੇ ਵਿੱਚ ਗੱਲਬਾਤ ਕੀਤੀ ਸੀ ਫਾਈਨੈਂਸ ਇਸ਼ੂਜ਼ ਬਾਰੇ। ਤੁਹਾਡੀ ਇੰਟਰਵਿਊ ਤੋਂ ਬਾਅਦ ਕੁਝ ਮੈਸੇਜੇਸ ਆਏ, ਕਹਿੰਦੇ ਕਿ ਜੋ ਸਾਡੀ ਕਮਿਊਨਿਟੀ ਦੇ ਲੀਡਰਸ ਹੁੰਦੇ ਨੇ, ਉਹਨਾਂ ਨੂੰ ਜੋ ਫੈਡਰਲ ਲੀਡਰਸ ਨੇ ਉਹ ਇੱਕ ਟੋਕਨ ਵਜੋਂ ਇਸਤੇਮਾਲ ਕਰਦੇ ਨੇ, ਕਿ ਤੁਸੀਂ ਇਹਨਾਂ ਨੂੰ ਪੁੱਛੋ ਕਿ ਕੀ ਇਹਨਾਂ ਨੂੰ ਫੈਡਰਲ ਸਰਕਾਰ ਜੇਕਰ ਕੰਜ਼ਰਵੇਟਿਵਸ ਦੀ ਬਣਦੀ ਹੈ ਤੇ ਉਹਦੇ ਵਿੱਚ ਵੀ ਕੋਈ ਇੰਪੋਰਟੈਂਟ ਪੋਜੀਸ਼ਨ ਮਿਲੇਗੀ। ਆਈ ਜਸਟੀਫਾਈਡ it. ਮੈਂਨੇ ਕਿਹਾ, ਮੈਂ ਉਹਨਾਂ ਨੂੰ ਕਿਹਾ ਵੀ ਇਹ Finance Critic ਨੇ ਤੇ ਫਾਈਨੈਂਸ ਮਿਨਿਸਟਰ ਬਣਨੇ ਚਾਹੀਦੇ ਨੇ, ਮਿਸਟਰ ਉੱਪਲ Deputy Leader ਨੇ ਪਾਰਟੀ ਦੇ ਤੇ ਡਿਪਟੀ ਪ੍ਰਾਈਮ ਮਿਨਿਸਟਰ ਬਣਨੇ ਚਾਹੀਦੇ ਨੇ। What would you say to that?
ਦੇਖੋ ਜੀ, at the end of the day, obviously, ਜਿਹੜੇ ਕੈਬਨਿਟ ਆ, that's up to the Prime Minister, right? Prime Minister chooses that. Um, I will say ਵੀ ਅੱਜ ਤੱਕ ਜਿਹੜੇ ਕਹ ਲਓ ਵੀ ਲੀਡਰ ਤੋਂ ਬਾਅਦ ਜਿਹੜੇ ਦੋ ਸੀਨੀਅਰ ਪੋਸਟ ਨੇ is as a deputy leader for myself ਤੇ Jasraj Singh Hallan ਜਿਹੜੇ ਫਾਈਨੈਂਸ ਸ਼ੈਡੋ ਮਿਨਿਸਟਰ ਨੇ, is the same role ਜਿਹੜੇ ਪੀਅਰ ਕੋਲੇ ਹੁੰਦਾ ਸੀਗਾ is as the finance critic.
ਜੀ।
So these are two of the most senior roles ਇਸ ਵੇਲੇ ਆਪੋਜੀਸ਼ਨ ਦੇ ਵਿੱਚ, and we're proud that uh, ਅਸੀਂ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ in the Conservative Party in that way.
And once again I will ask ਕਿ ਹੁਣ ਦੇਖੋ, ਲਿਬਰਲ ਪਾਰਟੀ ਦੀ ਲੀਡਰਸ਼ਿਪ ਰੇਸ ਤੋਂ ਬਾਅਦ ਜਦੋਂ ਦੀ ਉਹ ਰੇਸ ਸ਼ੁਰੂ ਹੋਈ ਹੈ, ਜਿੰਨੇ ਵੀ ਸਰਵੇਖਣ ਹੋ ਰਹੇ ਨੇ ਉਹਨਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਕੋਲ ਲੀਡ ਤਾਂ ਅਜੇ ਤੱਕ ਹੈ, ਪਰ ਲੀਡ ਥੋੜ੍ਹੀ ਥੋੜ੍ਹੀ ਸ਼ਰਿੰਕ ਕਰ ਰਹੀ ਹੈ। ਤੁਸੀਂ ਇਹਨੂੰ ਐਕਨੋਲਜ ਕਰੋਗੇ?
ਨਾ, ਦੇਖੋ ਜੀ, ਜਿਹੜੇ ਪੋਲਸ ਨੇ ਨਾ, ਉਹ ਤਾਂ ਅਪ ਐਂਡ ਡਾਊਨ ਹੁੰਦੇ ਹੀ ਰਹਿੰਦੇ ਆ। ਜਦੋਂ ਅਸੀਂ you know ਕੁਝ ਪੋਲਿੰਗ ਦੇ ਵਿੱਚ ਫਰਕ ਪੈਣ ਲੱਗ ਗਏ, ਦਸ ਪਰਸੈਂਟ ਅੱਗੇ ਚਲੇ ਗਏ, ਉਦੋਂ ਲੋਕ ਉਹ ਕਹਿੰਦੇ ਸੀ ਵੀ ਉਹ ਦਸ ਪਰਸੈਂਟ ਬਹੁਤ ਜ਼ਿਆਦਾ ਆ। ਫਿਰ ਜਦੋਂ ਪੰਦਰਾਂ ਪਰਸੈਂਟ ਦਾ ਫਰਕ ਪੈਣ ਲੱਗ ਗਿਆ, ਕਹਿੰਦੇ ਪੰਦਰਾਂ ਪਰਸੈਂਟ ਵੀ ਬਹੁਤ ਜ਼ਿਆਦਾ ਆ, ਇਹ ਡਾਊਨ ਹੋ ਜਾਣਗੇ। ਫਿਰ ਵੀਹ ਪਰਸੈਂਟ ਦਾ ਫਰਕ ਪੈਣ ਲੱਗ ਗਿਆ। So you can't, the polls go up and down, ਇਹ ਤਾਂ ਹੁੰਦੇ ਰਹਿੰਦੇ ਆ, but we have to stay focused on what what Our mission is is that ਅਸੀਂ ਅ, ਜਿਵੇਂ ਸ਼ੁਰੂ ਤੋਂ ਵੀ ਇਹ ਕਹਿੰਦੇ ਆ ਵੀ ਜਿਹੜਾ ਸਾਡਾ ਮੈਸੇਜ ਆ ਜਾਂ ਸਾਡਾ ਫੋਕਸ ਇਹ ਆ that we're going to work on the economy, fix the economy, fix the budget. ਜਿਹੜੇ ਕ੍ਰਾਈਮ ਆ, ਕ੍ਰਾਈਮ ਬਹੁਤ ਜ਼ਿਆਦਾ ਵਧਿਆ ਹੋਇਆ, ਉਹ ਜਿਹੜੀ ਗੱਲਾਂ ਨੇ ਲੋਕਾਂ ਤੋਂ ਸੁਣ ਰਹੇ ਆ, that's what we're talking about. ਅਸੀਂ ਸਾਡਾ ਫੋਕਸ ਉੱਥੇ ਹੋਊਗਾ।
ਤੁਹਾਡੇ ਲੀਡਰ ਪੀਅਰ ਪੋਲੀਐਵ ਸਰਕਾਰ ਨੂੰ ਕਹਿ ਰਹੇ ਨੇ ਕਿ ਤੁਸੀਂ ਪਾਰਲੀਮੈਂਟ ਨੂੰ ਜਲਦੀ ਰੀਕਾਲ ਕਰੋ, ਪ੍ਰੋਰੋਗੇਸ਼ਨ ਕਿਉਂਕਿ ਤੇਈ ਮਾਰਚ ਤੱਕ ਦੀ ਹੈ, ਜਲਦੀ ਬੁਲਾਓ ਤੇ ਅਸੀਂ ਜੋ ਯੂ ਐਸ ਦੇ ਟੈਰਿਫਸ ਨੂੰ ਲੈ ਕੇ ਜੋ ਰਿਸਪਾਂਸ ਹੈ ਉੱਤੇ ਅਸੀਂ ਵਿਚਾਰ ਵਟਾਂਦਰਾ ਕਰੀਏ।
ਹਾਂਜੀ
ਬਟ the same time ਉਹ ਇਹ ਗੱਲ ਪ੍ਰੋਮਿਸ ਨਹੀਂ ਕਰ ਰਹੇ ਕਿ ਉਹ ਸਰਕਾਰ ਡੇਗਣ ਦੀ ਕੋਸ਼ਿਸ਼ ਨਹੀਂ ਉਦੋਂ ਟ੍ਰਿਗਰ ਕਰਨਗੇ। You being the deputy leader, ਕੀ ਤੁਸੀਂ liberal party ਨੂੰ ਇਹ ਆਸ਼ਵਾਸਨ ਦੇ ਸਕਦੇ ਹੋ ਕਿ ਵੀ ਤੁਸੀਂ ਆ ਜਾਓ, ਪਹਿਲਾਂ ਆਪਾਂ ਟੈਰਿਫਸ ਬਾਰੇ ਗੱਲ ਕਰਾਂਗੇ, ਅਸੀਂ ਨੋਨ ਕੌਨਫੀਡੈਂਸ ਮੋਸ਼ਨ ਨਹੀਂ ਲੈ ਕੇ ਆਉਂਦੇ ਤੇਈ ਮਾਰਚ ਤੋਂ ਚੌਵੀ ਮਾਰਚ ਤੋਂ ਪਹਿਲਾਂ?
ਹਾਂਜੀ ਨਹੀਂ ਨਹੀਂ ਦੇਖੋ ਜੀ, ਅ, ਦੋਨੇ ਗੱਲਾਂ ਹੋ ਸਕਦੀਆਂ। ਜਿਹੜੀ ਚੀਜ਼ਾਂ ਆਪਾਂ ਪਾਸ ਕਰਨੀਆਂ ਜਿਹੜੇ ਉਹ ਉਹ ਵੀ ਹੋ ਸਕਦੀਆਂ, we can get that going. And also at the end of the day, ਜੇ ਗਵਰਨਮੈਂਟ ਦੀ ਸਪੋਰਟ ਹੈ ਨਹੀਂ ਫਰਮ ਫਰਮ ਪਾਰਲੀਮੈਂਟ, ਫਿਰ ਤਾਂ ਇਲੈਕਸ਼ਨ ਹੋਣੀ ਹੋਣੀ ਆ, but we can get that work done.
ਜੀ
ਅਸੀਂ ਕਹਿੰਦੇ ਆ ਵੀ ਪਾਰਲੀਮੈਂਟ ਲਿਆਓ। ਪਹਿਲੀ ਗੱਲ ਉਹ ਵੀ ਪਾਰਲੀਮੈਂਟ ਦਾ ਬੰਦ ਕਰਨ ਦਾ ਕੋਈ ਮਤਲਬ ਨਹੀਂ ਸੀ। ਇਹ ਤਾਂ liberal party ਦਾ ਇੰਟਰਨਲ ਮੈਟਰ ਆ। ਸਾਰੀ ਪਾਰਲੀਮੈਂਟ ਬੰਦ ਕਰਤੀ ਫॉर that reason, right? ਉਹਨਾਂ ਦੀ ਆਪਦੀ ਵੀਕਨੈਸ ਆ।
ਜੀ ਮਿਸਟਰ ਹਲਨ, ਤੁਸੀਂ ਕਿਹਾ ਵੀ ਡੋਮਿਨਿਕ ਲੈਬਲੌਂ ਨੇ ਤੁਹਾਨੂੰ ਸੰਪਰਕ ਨਹੀਂ ਕਦੇ ਕੀਤਾ। ਜੇ ਉਹ ਤੁਹਾਨੂੰ ਸੰਪਰਕ ਕਰਦੇ, ਤੁਹਾਡੇ ਕੋਲੋਂ ਸੁਝਾਅ ਮੰਗਦੇ ਕਿ ਤਿੰਨ ਚੀਜ਼ਾਂ ਦੱਸੋ ਵੀ ਬਜਟ ਜੇ ਆਪਾਂ ਤਿਆਰ ਕਰਦੇ ਹਾਂ, ਵੈਸੇ ਤਾਂ ਬਜਟ ਦੇ ਉੱਤੇ ਵੀ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ, ਪਤਾ ਨਹੀਂ ਆਏਗਾ ਵੀ ਕਿ ਨਹੀਂ, ਇਲੈਕਸ਼ਨ ਟ੍ਰਿਗਰ ਹੋ ਸਕਦਾ, but if the budget is there, ਤੇ ਤੁਹਾਡੇ ਕੋਲੋਂ ਸੁਝਾਅ ਮੰਗਦੇ ਨੇ ਕਿ ਤਿੰਨ ਚੀਜ਼ਾਂ ਦੱਸੋ ਕਿੱਥੇ ਪੈਸੇ ਖਰਚਣੇ ਚਾਹੀਦੇ ਨੇ। ਤੁਸੀਂ ਆਲਦੋ ਗਵਰਨਮੈਂਟ ਸਪੈਂਡਿੰਗ ਦਾ ਬੜਾ ਵਿਰੋਧ ਕਰਦੇ ਹੋ, ਪਰ ਜੇ ਖਰਚਣੇ ਹੀ ਪੈਣ, ਤਿੰਨ ਚੀਜ਼ਾਂ, ਤਿੰਨ ਪ੍ਰਾਇਓਰਿਟੀਜ਼ ਕਿਹੜੀਆਂ ਹੋਣਗੀਆਂ ਤੁਹਾਡੇ ਮੁਤਾਬਕ, being the finance critic?
Right off the top, axe the tax, carbon tax ਨੂੰ ਖਤਮ ਕਰੋ ਤਾਂ ਕਿ ਵੀ ਗੈਸ, ਗਰੋਸਰੀਜ਼, ਹੋਮ ਹੀਟਿੰਗ ਦੀ ਕਾਸਟ ਘਟੇ ਘਟੇ। ਜੀ ਡੀ ਪੀ ਦਾ ਜਿਹੜਾ ਚਾਲੀ ਬਿਲੀਅਨ ਡਾਲਰ ਦਾ ਹਿੱਟ ਹੁੰਦਾ ਕਾਰਬਨ ਟੈਕਸ ਨਾਲ, ਉਹ we can get rid of that. ਜਿਹੜੀ ਸਾਡੀ you know world well known resource sector ਆ, ਉਹਨੂੰ ਬੂਸਟ ਦਈਏ। Number two, build the homes. ਜਿਹੜੇ ਘਰ ਮਿਲੀਅਨ ਡਾਲਰ ਤੋਂ ਘੱਟ ਬਣਦੇ ਆ, ਉਹਨਾਂ ਤੇ ਅਸੀਂ ਜੀ ਐਸ ਟੀ ਉਹਨਾਂ ਨੂੰ ਉਹ ਮਾਫ ਕਰੀਏ ਤਾਂ ਕਿ ਤੀਹ ਹਜ਼ਾਰ ਹੋਰ ਘਰ ਬਣਨ ਇਨ ਦਿਸ ਕੰਟਰੀ। ਪੰਜਾਹ ਹਜ਼ਾਰ ਡਾਲਰ ਹਰੇਕ ਘਰ ਦਾ ਜਿਹੜਾ ਨਵਾਂ ਬਣਦਾ, ਉਹਦੇ ਆਫ ਕਰੀਏ that we we have more homes built in this. ਉਹ ਬਜਟ ਦੇ ਵਿੱਚ ਵੀ ਘਰਾਂ ਲਈ ਜਿਹੜੇ ਮਿਊਨਿਸਪੈਲਿਟੀਜ਼ ਆ, ਇੱਕ we need to put on a strict thing ਵੀ ਜੇ ਪੰਦਰਾਂ ਪਰਸੈਂਟ ਮਿਊਨਿਸਪੈਲਿਟੀਜ਼ ਨਹੀਂ ਆਪਣੇ ਪਰਮਿਟਸ ਵਧਾਉਂਦੇ, ਕਲੋਜ਼ਡ ਪਰਮਿਟਸ, ਅਸੀਂ as a federal government under Pierre Poilievre ਅਸੀਂ ਉਹਨਾਂ ਦੀ ਫੰਡਿੰਗ ਵਿਥਹੋਲਡ ਕਰਾਂਗੇ। And number three, so that we don't have to go through another inflation ਤੇ interest rate crisis, ਇੱਕ ਡਾਲਰ ਫॉर ਡਾਲਰ ਲਾਅ ਲੈ ਕੇ ਆਈਏ ਤਾਂ ਕਿ we can fix the budget. Dollar for dollar law ਦਾ ਮਤਲਬ ਇਹ ਆ ਵੀ ਕੋਈ ਵੀ ਇੱਕ ਡਾਲਰ ਖਰਚਦਾ ਇਨ ਐਨੀ ਡਿਪਾਰਟਮੈਂਟ, ਉਹਨਾਂ ਨੂੰ ਇੱਕ ਡਾਲਰ ਦੀ ਸੇਵਿੰਗ ਲੱਭਣੀ ਪੈਣੀ ਆ ਤਾਂ ਕਿ we don't we don't spend more than we need to. On top of that, ਜਿੰਨਾ ਵੇਸਟ, ਜਿੰਨਾ ਖਰਚਾ ਇਹਨਾਂ ਨੇ ਕੀਤਾ ਪਿਛਲੇ ਨੌਂ ਸਾਲ ਤੋਂ, ਜੇ ਮੈਂ ਲਾਸਟ ਬਜਟ ਦੀ ਮੈਂ ਗੱਲ ਕਰਾਂ, ਆਲਰੇਡੀ ਬਾਈ ਬਿਲੀਅਨ ਡਾਲਰ ਓਵਰ ਚਲੇ ਗਏ ਆ ਫਰੋਮ ਦਾ ਜਿਹੜਾ ਉਹਨਾਂ ਦਾ ਪ੍ਰੋਮਿਸ ਸੀਗਾ।
We have to fix the budget and balance it. The waste, ਜਿੰਨਾ corruption, ਜਿੰਨੀਆਂ scandals ਦੇ ਵਿੱਚ the Liberals got caught in giving money away, ਉਹ ਚੀਜ਼ਾਂ ਨੂੰ ਹਟਾਈਏ, ਖਤਮ ਕਰੀਏ ਤਾਂ ਕਿ ਅਸੀਂ ਇਨਕਮ ਟੈਕਸਸ ਘਟਾ ਸਕੀਏ।
ਜੋ ਡਾਲਰ ਫॉर ਡਾਲਰ ਦੀ ਤੁਸੀਂ ਗੱਲ ਕੀਤੀ ਹੈ, would that apply to military as well, Department of National Defence?
It'll apply to everything, but I will tell you, when it comes to our military, the two percent, we will meet it at a faster rate ਜਦੋਂ ਖਰਚੇ ਕੰਟਰੋਲ ਕਰਾਂਗੇ। For instance, ਜੇ ਮੈਂ ਬਾਰਡਰ ਦੀ ਮੈਂ ਗੱਲ ਕਰਾਂ, ਅਸੀਂ ਦੋ ਹਜ਼ਾਰ ਨਵੇਂ C B S A officers ਨੂੰ ਹਾਇਰ ਕਰਾਂਗੇ। Where are we going to get those people?
ਪਰ Jagmeet Singh ਕਹਿੰਦੇ ਆ ਕਿ ਕੰਜ਼ਰਵੇਟਿਵਸ ਨੇ C B S A ਦੇ ਵਿੱਚ ਲੇਆਫਸ ਬਹੁਤ ਸਾਰੀਆਂ ਕੀਤੀਆਂ ਜਦੋਂ ਪਾਵਰ ਦੇ ਵਿੱਚ ਸੀ।
Not true. They uh, they were when when um, ਜਦੋਂ Justin Trudeau Prime Minister ਬਣੇ ਸੀ, the C B S A was uh, actually at a higher level than it was when the, when Prime Minister Stephen Harper first took over. So ਇਹ ਬਹੁਤ ਵੱਡਾ ਝੂਠ ਆ, but it's expected from Jagmeet Singh to lie. He's known to be that. ਤੇ ਜਿਹੜੀ ਦੂਜੀ ਗੱਲ ਆ, as as a, as a dollar for dollar, ਜੇ ਅਸੀਂ ਦੋ ਹਜ਼ਾਰ ਨਵੇਂ C B S A officers hire ਕਰਾਂਗੇ ਜਿਹੜੇ you know containers check ਕਰ ਸਕਦੇ ਆ, ਬਾਰਡਰ ਨੂੰ ਸਿਕਿਉਰ ਕਰ ਸਕਦੇ ਆ, ਅਸੀਂ ਦੋ ਹਜ਼ਾਰ ਜਿਹੜੇ ਪਬਲਿਕ ਸਰਵਿਸ ਵਿੱਚ ਆ, we we will take it from there and we would move those resources into C B S A. That is a clear dollar for dollar law that we will implement, that uh, ਸਾਡੇ ਪੈਸੇ ਵੀ you know ਖਰਚੇ ਅਸੀਂ ਉਦਾਂ ਉਹਨਾਂ ਕੁ ਰੱਖ ਸਕਦੇ ਹਾਂ, and on top of that we'll be able to secure our borders. These are the kind of plans we have.
ਗੱਲਾਂ ਬਹੁਤ ਸਾਰੀਆਂ ਨੇ ਕਰਨ ਵਾਲੀਆਂ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। Anything you would like to say in closing, thirty seconds?
ਦੇਖੋ ਜੀ, at the end of the day ਅਸੀਂ ਅਹ, ਜਿਹੜੇ ਵੀ ਲੋਕਾਂ ਤੋਂ ਸੁਣ ਰਹੇ ਹਾਂ, I mean, today we had some great meetings Pierre Poilievre ਦੇ ਨਾਲ, ਸਰੀ ਰੈਜ਼ੀਡੈਂਟਸ ਦੇ ਨਾਲ, ਤੇ ਉਹਨਾਂ ਤੋਂ ਵੀ ਇਹੀ ਸੁਣ ਰਹੇ ਹਾਂ that the struggles that they're having, everything is so much more expensive, ਘਰ ਦੇ ਖਰਚੇ ਕਿੰਨੇ ਜ਼ਿਆਦਾ ਵੱਧ ਗਏ, even just you know ਬੱਚਿਆਂ ਵੱਲੋਂ ਹੁਣ ਬਹੁਤ ਸਾਰੇ ਜਿਹੜੇ ਸੈਕੰਡ ਜਨਰੇਸ਼ਨ ਵਾਲੇ ਬੱਚੇ ਆ, ਉਹ ਕਹਿੰਦੇ ਵੀ ਅਸੀਂ ਤਾਂ ਘਰ ਅਫੋਰਡ ਨਹੀਂ ਕਰ ਸਕਦੇ। New generation Canadians are saying ਅਸੀਂ ਘਰ ਨਹੀਂ ਅਫੋਰਡ ਕਰ ਸਕਦੇ। ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ, and the main message we're hearing is that we ਇਹ ਉਹ ਕੈਨੇਡਾ ਨਹੀਂ ਰਿਹਾ। It's not the same Canada that my father moved to, or ਜਿਹੜੇ ਹੋਰ ਲੋਕ ਇੱਥੇ ਆ ਕੇ ਐਕਸਪੈਕਟ ਐਕਸਪੈਕਟੇਸ਼ਨ ਹੁੰਦੇ ਸੀ ਵੀ ਉਹ ਕੰਟਰੀ ਜਿਹੜੀ ਸਭ ਤੋਂ ਦੁਨੀਆ ਦੀ ਬੈਸਟ ਕੰਟਰੀ ਸੀ, ਉਹ ਉਹ ਕੈਨੇਡਾ ਨਹੀਂ ਰਿਹਾ। ਪਰ ਗੱਲ ਇਹ ਆ ਵੀ ਇਸ liberal party ਤੋਂ ਪਹਿਲਾਂ ਕੈਨੇਡਾ ਬਹੁਤ ਵਧੀਆ ਦੇਸ਼ ਸੀ, ਇਹ ਪ੍ਰੋਬਲਮ ਨਹੀਂ ਸੀਗੀਆਂ, ਤੇ ਹੁਣ ਇਹਨਾਂ ਤੋਂ ਬਾਅਦ 'ਚ ਵੀ ਫਿਕਸ ਕਰ ਲਾਂਗੇ, we'll bring that same Canada back.
Mister Hallan?
Uh, ਹਾਂ, ਮੈਂ ਉਹੀ ਮੈਸੇਜ ਐਕੋ ਕਰੂੰਗਾ। ਐਜ਼ ਅਸੀਂ, ਮੈਂ ਵੀ ਇਮੀਗ੍ਰੈਂਟ ਤੌਰ ਤੇ ਆਇਆ, ਤੁਸੀਂ ਵੀ ਆਏ ਹੋ, ਕਾਫੀ ਜਾਣੇ ਜਿਹੜੇ ਇੱਥੇ ਆਏ ਆ, ਸੇਮ ਮੈਸੇਜ। ਉਹ ਇਹ ਕੈਨੇਡਾ ਉਹ ਕੈਨੇਡਾ ਨਹੀਂ ਰਿਹਾ ਜਿਹੜਾ ਪਹਿਲਾਂ ਅਸੀਂ ਜਾਣਦੇ ਸੀਗੇ। We need to bring that Canada back, ਜਿਹਦੇ ਵਿੱਚ ਤੁ- ਤੁਹਾਡੀ ਮਿਹਨਤ ਦੇ ਨਾਲ ਤੁਸੀਂ ਇੱਕ ਵਧੀਆ ਪੇਚੈਕ ਲੈ ਸਕਦੇ ਹੋ, ਜਿਹਦੇ ਨਾਲ affordable groceries, affordable housing cost in safe neighbourhoods. ਉਹ ਤਾਂ ਹੀ ਕਰਾਂਗੇ ਜਦੋਂ ਅਸੀਂ ਕਾਰਬਨ ਟੈਕਸ ਨੂੰ ਖਤਮ ਕਰਾਂਗੇ, ਬਜਟ ਨੂੰ ਬੈਲੈਂਸ ਕਰਾਂਗੇ, ਐਂਡ ਮੋਸਟ ਇੰਪੋਰਟੈਂਟਲੀ ਜਿਹੜਾ ਕ੍ਰਾਈਮ ਦਾ ਜਿਹੜਾ ਵਧਿਆ ਆ, ਉਹ ਜਸਟਿਸ ਪਾਲਿਸੀਜ਼ ਨੂੰ ਫੇਰ ਅਸੀਂ ਸਖਤੀ ਲੈ ਕੇ ਆਈਏ ਤਾਂ ਕਿ ਵੀ ਜਿਹੜੇ ਰਿਪੀਟ ਅਫੈਂਡਰਸ ਆ ਉਹ ਜੇਲ੍ਹ ਦੇ ਵਿੱਚ ਰਹਿਣ, ਨਾ ਕਿ ਵੀ ਉਹਨਾਂ ਨੂੰ ਸੌਖੀ ਬੇਲ ਮਿਲਣੀ ਚਾਹੀਦੀ ਆ।
ਜੀ।
That is how we're going to bring back that ਉਹ ਕੈਨੇਡਾ ਜਿਹੜਾ ਅਸੀਂ ਕੈਨੇਡੀਅਨ ਡ੍ਰੀਮ ਕਹਿੰਦੇ ਹੁੰਦੇ ਸੀਗੇ।
Tim Uppal ਜੀ, Jasraj Hallan ਜੀ, ਤੁਸੀਂ ਸਮਾਂ ਕੱਢਿਆ, thank you very much.
Thank you.
Thank you very much ਜੀ।
ਮਿਹਰਬਾਨੀ।